ਇਸ ਵੇਲੇ ਅਸੀਂ ਗੱਲਬਾਤ ਕਰਾਂਗੇ ਸਰਦਾਰ ਫੌਜਾ ਸਿੰਘ ਜੀ ਦੇ ਸਭ ਤੋਂ ਛੋਟੇ ਪੁੱਤਰ ਤੇ ਸਭ ਤੋਂ ਨਜ਼ਦੀਕ ਰਹਿਣ ਵਾਲੇ ਪੁੱਤਰ, ਜਾਂ ਫਿਰ ਮੈਂ ਇਹ ਕਹਿ ਸਕਦੀ ਹਾਂ ਕਿ ਪਿੰਡ ਦੇ ਵਿੱਚ ਜਿਨ੍ਹਾਂ ਦੇ ਕੋਲ ਉਹ ਰਹਿੰਦੇ ਸਨ, ਉਹ ਇਹ ਵਾਲੇ ਉਹਨਾਂ ਦੇ ਪੁੱਤਰ ਸਨ। ਅ, ਕਿੰਨੀ ਕੁ ਦੇਰ ਤੱਕ ਉੱਥੇ ਰਹੇ ਨੇ ਹਸਪਤਾਲ?
ਹਸਪਤਾਲ ਜੀ ਤਿੰਨ ਘੰਟੇ, ਮਤਲਬ ਸਾਢੇ ਤਿੰਨ ਵਜੇ ਅਸੀਂ ਪਹੁੰਚ ਗਏ ਆ ਤੇ ਮਤਲਬ ਉਹ ਸਾਰਾ ਕੁਝ ਡਾਕਟਰ ਨੇ ਐਮ ਆਰ ਆਈ ਕੀਤੀ, ਸਭ ਕੁਝ ਕੀਤਾ ਤੇ
ਕੋਈ ਬਾਹਰਲੀ ਸੱਟ ਦਿਖ ਰਹੀ ਸੀ?
ਹਾਂ, ਸਿਰ ਦੀ ਸੀਗੀ, ਸਿਰ ਦੀ ਸੀ। ਤੇ ਮੈਂ ਫਿਰ ਡਾਕਟਰ ਨੂੰ ਪੁੱਛਿਆ ਨਾ ਤਸੱਲੀ ਨਾਲ, ਮੈਂ ਡਾਕਟਰ ਸਾਹਿਬ ਇਹ ਦੱਸੋ, ਕਹਿੰਦੇ ਨੇ ਇਹਦੇ ਸਿਰ ਤੇ ਕਲੋਟਿੰਗ ਆ ਦੋ ਕੁ, ਆਪਾਂ ਆਈਸੀਯੂ 'ਚ ਰੱਖ ਕੇ ਤਾਂ ਦੋ ਤਿੰਨ ਦਿਨ ਇਹਨਾਂ ਨੇ ਮੈਡੀਸਨ ਲੈ ਕੇ ਇਹਨਾਂ ਨੇ ਠੀਕ ਹੋ ਜਾਣਾ। ਫਿਰ ਜਦੋਂ ਛੇ ਵਜੇ ਨਾ ਫਿਰ ਉਹਨਾਂ ਦੀ ਆ ਪਸਲੀਆਂ ਵੀ ਟੁੱਟ ਗਈਆਂ ਸੀ, ਇਹਦਾ ਜ਼ੋਰ ਨਾਲ ਹਿੱਟ ਅੱਠ ਫੁੱਟ ਤਾਂ ਉੱਤੇ ਮਾਰਿਆ ਚੱਕ ਕੇ ਗੱਡੀ ਨੇ, ਤੇ ਫਿਰ ਉਹਨਾਂ ਦੀ ਪਲਸ ਰੇਟ ਘਟਣ ਲੱਗ ਪਈ ਡਾਕਟਰ ਕਹਿੰਦਾ। ਫਿਰ ਬਸ ਇੱਦਾਂ ਗਾਂਹ ਤੋਂ ਗਾਂਹ ਬਸ ਪੰਦਰਾਂ ਵੀਹਾਂ ਮਿੰਟਾਂ ਦੇ ਵਿੱਚ ਹੀ ਉਹ ਫਿਰ ਕਹਿੰਦੇ ਹਾਰਟ ਸਟਾਪ ਹੋ ਗਿਆ। ਪਰ ਦਸਾਂ ਕੁ ਮਿੰਟਾਂ ਬਾਅਦ ਸਾਨੂੰ ਫੇਰ ਸੱਦ ਸੱਦ ਲਿਆ ਡਾਕਟਰ ਸਾਹਿਬ, ਕਹਿੰਦੇ ਵੀ ਬਹੁਤ ਵਧੀਆ ਡਾਕਟਰ ਸਾਹਿਬ ਸੀਗੇ ਸਰਦਾਰ, ਉਹ ਕਹਿੰਦੇ ਵੀ ਨਹੀਂ ਸੌਰੀ, ਤੇ ਉਹ ਸਟੇਟ ਹੋ ਗਈ ਸੀ ਲਾਈਨ ਉਹਨਾਂ ਦੀ ਹਾਰਟ ਵਾਲੀ।
ਤੁਸੀਂ ਹੁਣ ਕੀ ਕਾਰਵਾਈ ਦੀ ਮੰਗ ਕਰਦੇ ਹੋ, ਕੀ ਲੱਗਦਾ ਤੁਹਾਨੂੰ?
ਦੇਖੋ ਮੈਡਮ, ਕਾਰਵਾਈ ਤਾਂ ਇੱਦਾਂ ਹੈ ਨਾ, ਕਾਰਵਾਈ ਤਾਂ ਚਲੋ ਉਸ ਨਾਲ ਤਾਂ ਦੌ- ਚੱਲ ਗਿਆ ਬੰਦਾ, ਫਿਰ ਡਰਦਾ ਮਾਰਾ ਅੱਜ ਕੱਲ੍ਹ ਕਾਨੂੰਨ ਆ, ਕਹਿੰਦੇ ਡਰਦਾ ਦੌੜ ਗਿਆ, ਤੇ ਮੇਰੇ ਤੋਂ ਬਾਅਦ ਚ ਆ ਜਾਂਦਾ, ਸ਼ਾਇਦ ਸਵੇਰ ਨੂੰ ਆ ਜਾਂਦੇ ਲੋਕਲ ਬੰਦਾ। ਮੈਨੂੰ ਜ- ਮੈਂ ਨਹੀਂ ਉਹਨੂੰ ਜਾਣਦਾ ਸੀ ਕਿ ਮੈਨੂੰ ਕੀ ਪਤਾ ਸੜਕ ਤੇ ਪੰਜਾਹ ਗੱਡੀਆਂ ਲੰਘਦੀਆਂ ਹਰਾ, ਉਹ ਤਾਂ ਜਾਣਦਾ ਹੀ ਸੀ ਸਾਨੂੰ, ਢਾਈ ਤਿੰਨ ਕਿਲੋਮੀਟਰ ਦੇ ਪਿੰਡ ਆ ਹਨਾ। ਈਗੋ ਬੱਚਿਆਂ ਦੀ ਹੁੰਦੀ ਆ ਵੀ ਤੂੰ ਆਪਣੇ ਸਿਆਣੇ ਬੰਦੇ ਲੈ ਕੇ ਆ ਜਾ ਵੀ ਮੇਰੇ ਤੋਂ ਗਲਤੀ ਹੋ ਗਈ। ਤਾਂ ਉਹਨੇ ਕਿਹਾ ਵੀ ਹਿੱਟ ਕਰਕੇ ਜਿੱਦਾਂ ਆਮ ਲੋਕੀ ਆ ਮੈਂ ਅਹ, ਲੱਭਣਾ ਹੀ ਨਹੀਂ। ਉਹ ਤਾਂ ਵੀ ਜਦੋਂ ਪੁਲਿਸ ਨੇ ਗੱਲ 'ਚ ਜਾ ਕੇ ਫੰਦਾ ਪਾਇਆ ਫੇਰ ਪਤਾ ਲੱਗਾ।
ਮਾਫੀ ਹਜੇ ਤੱਕ ਨਹੀਂ ਮੰਗੀ ਪਰਿਵਾਰ ਤੋਂ?
ਨਹੀਂ ਜੀ, ਹੁਣ ਤਾਂ ਉਹ ਮਾਫੀ ਕੀ ਮੰਗਣੀ ਆ, ਨਾ ਮੇਰਾ ਵੱਸ ਆ ਨਾ ਉਹਦਾ ਆ, ਉਹ ਤਾਂ ਉਹ ਤੇ ਕੇਸ ਪੈ ਗਿਆ, ਉਹਦਾ ਅੰਦਰ ਚੱਲ ਗਿਆ ਹਰਾ। ਬਾਕੀ ਅਸੀਂ ਉਹ ਤੋਂ ਕੀ ਹੁਣ ਮਾਫੀ ਮੰਗਾਉਣੀ ਆ ਤੇ ਕੀ ਕਰਨੀ, ਉਹਦਾ ਪ੍ਰਸ਼ਾਸਨ ਜਿਹੜੀ ਕਾਰਵਾਈ ਕਰਦਾ ਉਹ ਆਪਣੀ ਕਰੂਗਾ।
ਹੁਣ ਤੁਸੀਂ ਇਸ ਕੇਸ ਦੀ ਕਾਰਵਾਈ ਅੱਗੇ ਕਰੋਗੇ ਕੰਟੀਨਿਊ?
ਕੰਟੀਨਿਊਟੀ ਜੀ ਬਿਲਕੁਲ, ਸਾਰਿਆਂ ਨੂੰ ਉਹਨੂੰ ਪਤਾ ਲੱਗੇ ਜੋ ਵੀ ਕੁਛ ਆ, ਜਿੰਨੇ ਵੀ ਗੱਡੀਆਂ ਚਲਾਉਂਦੇ ਆ, ਲੋਕਲ ਗੱਡੀ ਆ, ਸੌ ਤੋਂ ਉੱਪਰ ਗੱਡੀ ਫਾਰਚੂਨਰ, ਕੋਈ ਇਹ ਕੋਈ ਇਹ ਥੋੜ੍ਹਾ ਵੀ ਫਿਰ ਕੰਨ ਨੂੰ ਫੋਨ ਲੱਗਣਾ ਲਾ ਕੇ ਇਹ ਕੀੜੀਆਂ ਕਾਢੇ ਥੋੜ੍ਹਾ ਕੋਈ ਦੁਨੀਆ ਤੁਰੀ ਫਿਰਦੀ। ਇਹ ਬੰਦੇ ਜਿਹੜੇ ਐਨ ਆਰ ਆਈ ਦਸ ਦਿਨ ਹੋਏ ਕੈਨੇਡਾ ਤੋਂ ਆਇਆਂ ਨੂੰ, ਕੈਨੇਡਾ 'ਚ ਕਿੱਦਾਂ ਕਾਨੂੰਨ ਫਾਲੋ ਕਰਦੇ ਆ ਹਨਾ, ਇੱਥੇ ਆ ਕੇ ਫੇਰ ਉੱਦਾਂ ਹੀ ਹੋ ਜਾਂਦੇ ਆ। ਵੀ ਇਸ ਕਰਕੇ ਉਹਨਾਂ ਨੂੰ ਵੀ ਚਲੋ ਇੱਥੇ ਵੀ ਕਾਨੂੰਨ ਆ, ਕੋਈ ਦੇਸ਼ ਆ ਇਹ।
ਇਸ ਵੇਲੇ ਅਸੀਂ ਗੱਲਬਾਤ ਕਰਾਂਗੇ ਸਰਦਾਰ ਫੌਜਾ ਸਿੰਘ ਜੀ ਦੇ ਸਭ ਤੋਂ ਛੋਟੇ ਪੁੱਤਰ ਤੇ ਸਭ ਤੋਂ ਨਜ਼ਦੀਕ ਰਹਿਣ ਵਾਲੇ ਪੁੱਤਰ, ਜਾਂ ਫਿਰ ਮੈਂ ਇਹ ਕਹਿ ਸਕਦੀ ਹਾਂ ਕਿ ਪਿੰਡ ਦੇ ਵਿੱਚ ਜਿਨ੍ਹਾਂ ਦੇ ਕੋਲ ਉਹ ਰਹਿੰਦੇ ਸਨ, ਉਹ ਇਹ ਵਾਲੇ ਉਹਨਾਂ ਦੇ ਪੁੱਤਰ ਸਨ। ਗੱਲਬਾਤ ਕਰਦੇ ਆ ਵੀਰ ਜੀ ਹੋਣਾ ਨਾਲ। ਵੀਰ ਜੀ, ਪਹਿਲਾਂ ਆਪਣਾ ਨਾਮ ਦੱਸੋ।
ਮੇਰਾ ਨਾਂ ਜੀ ਹਰਵਿੰਦਰ ਸਿੰਘ ਆ। ਹਾਂਜੀ ਹਾਂਜੀ।
ਤੁਹਾਡੇ ਕੋਲ ਰਹਿੰਦੇ ਹੁੰਦੇ ਸੀਗੇ?
ਹਾਂਜੀ, ਮੇਰੇ ਕੋਲ ਰਹਿੰਦੇ ਸੀ ਜੀ। ਮੈਨੂੰ ਤਾਂ ਹਸਪੀਟਲ ਜਾ ਕੇ ਉਹਨਾਂ ਨੂੰ ਉਹਦਾ ਉਹਨਾਂ ਦਾ ਪਤਾ ਲੱਗਾ ਵਾ, ਪੰਦਰਾਂ ਕੁ ਮਿੰਟਾਂ 'ਚ ਮੈਂ ਹਸਪੀਟਲ ਪਹੁੰਚ ਗਿਆ। ਹਾਂਜੀ, ਬਿਲਕੁਲ ਜੀ, ਆ ਸ਼੍ਰੀਮਾਨ ਹਸਪੀਟਲ ਆ ਜ਼ਿਲ੍ਹਾ ਸਾਡੇ ਕੋਲ ਦਸ ਦਸ ਬਾਰਾਂ ਕਿਲੋਮੀਟਰ ਹੀ ਆ।
ਹਸਪਤਾਲ ਲੱਗ ਗਏ ਸੀ ਜਿੱਥੇ ਲੈ ਕੇ ਗਏ?
ਹਾਂਜੀ ਹਾਂਜੀ।
ਅ, ਕਿੰਨੀ ਕੁ ਦੇਰ ਤੱਕ ਉੱਥੇ ਰਹੇ ਨੇ ਹਸਪਤਾਲ?
ਹਸਪਤਾਲ ਜੀ ਤਿੰਨ ਘੰਟੇ, ਮਤਲਬ ਸਾਢੇ ਤਿੰਨ ਵਜੇ ਅਸੀਂ ਪਹੁੰਚ ਗਏ ਆ ਤੇ ਮਤਲਬ ਹੁਣ ਸਾਰਾ ਕੁਝ ਡਾਕਟਰ ਨੇ ਐਮ ਆਰ ਆਈ ਕੀਤੀ, ਸਭ ਕੁਝ ਕੀਤਾ ਤੇ
ਕੋਈ ਬਾਹਰਲੀ ਸੱਟ ਦਿਖ ਰਹੀ ਸੀ?
ਹਾਂ, ਸਿਰ ਦੀ ਸੀਗੀ, ਸਿਰ ਦੀ ਸੀ। ਤਾਂ ਮੈਂ ਫਿਰ ਡਾਕਟਰ ਨੂੰ ਪੁੱਛਿਆ ਨਾ ਤਸੱਲੀ ਨਾਲ, ਮੈਂ ਡਾਕਟਰ ਸਾਹਿਬ ਇਹ ਦੱਸੋ, ਕਹਿੰਦੇ ਨੇ ਇਹਦੇ ਸਿਰ ਤੇ ਕਲੋਟਿੰਗ ਆ ਦੋ ਕੁ, ਆਪਾਂ ਆਈ ਸੀ ਯੂ 'ਚ ਰੱਖ ਕੇ ਤਾਂ ਦੋ ਤਿੰਨ ਦਿਨ ਇਹਨਾਂ ਨੇ ਮੈਡੀਸਨ ਲੈ ਕੇ ਇਹਨਾਂ ਨੇ ਠੀਕ ਹੋ ਜਾਣਾ। ਤੇ ਮੈਨੂੰ ਵੀ ਹੋ ਗਿਆ ਤਸੱਲੀ ਇੱਦਾਂ ਹੋਈ ਨਾ, ਜਦੋਂ ਜਿਹੜੇ ਉਹ ਬਲੀਡਿੰਗ ਹੋਈ ਉਹ ਸੀ, ਉਹਨਾਂ ਦੇ ਜਿਹੜੇ ਕੱਪੜੇ ਪਾਏ ਹੋਏ ਸੀ, ਉਹ ਜਦੋਂ ਡਾਕਟਰ ਨਾਸਾਂ ਲਾਉਣ ਲੱਗੀਆਂ ਤਾਂ ਉਹਨਾਂ ਨੂੰ ਬੋਲ ਪਿਆ, ਕਹਿੰਦਾ ਮੇਰੇ ਕੱਪੜੇ ਕਾਹਤੋਂ ਲਾਹੁੰਦੀਆਂ ਹੈ ਨਾ, ਮੇਰੇ ਕੱਪੜੇ ਕਾਹਤੋਂ ਲਾਹੁੰਦੀਆਂ। ਫਿਰ ਮੈਨੂੰ ਵੀ ਆ ਸਾਨੂੰ ਅਸੀਂ ਜਿੰਨੇ ਜਾਣੇ ਸੀ, ਅਸੀਂ ਕਿਹਾ ਬਾਪੂ ਠੀਕ ਆ, ਉਹਦਾ ਸੱਟਾਂ ਸੁੱਟਾਂ ਦਾ ਬਾਅਦ ਚ ਪਤਾ ਲੱਗੂਗਾ। ਤੇ ਪਰ ਫਿਰ ਜਦੋਂ ਛੇ ਵਜੇ ਨਾ, ਫਿਰ ਉਹਨਾਂ ਦੀ ਆ ਆ ਪਸਲੀਆਂ ਵੀ ਟੁੱਟ ਗਈਆਂ ਸੀ, ਇਹਦਾ ਜ਼ੋਰ ਨਾਲ ਹਿੱਟ ਅੱਠ ਫੁੱਟ ਤਾਂ ਉੱਤੇ ਮਾਰਿਆ ਚੱਕ ਕੇ ਗੱਡੀ ਨੇ। ਤੇ ਫਿਰ ਉਹਨਾਂ ਦੀ ਪਲਸ ਰੇਟ ਘਟਣ ਲੱਗ ਪਈ, ਡਾਕਟਰ ਕਹਿੰਦਾ। ਫਿਰ ਬਸ ਇੱਦਾਂ ਗਾਂਹ ਤੋਂ ਗਾਂਹ, ਬਸ ਪੰਦਰਾਂ ਵੀਹਾਂ ਮਿੰਟਾਂ ਦੇ ਵਿੱਚ ਹੀ ਉਹ ਫਿਰ ਕਹਿੰਦੇ ਹਾਰਟ ਸਟਾਪ ਹੋ ਗਿਆ। ਫਿਰ ਕਹਿੰਦੇ ਅਸੀਂ ਕੀ ਕਰੀਏ, ਕੁਛ ਨਹੀਂ। ਉਹ ਉਹ ਸਾਨੂੰ ਦੱਸਦੇ ਤਾਂ ਸੀ, ਪਰ ਯਕੀਨ ਨਹੀਂ ਆਉਂਦਾ। ਅਸੀਂ ਡਾਕਟਰ ਸਾਹਿਬ ਉਹਨਾਂ ਨੂੰ ਕਿਹਾ ਵੀ ਤੁਸੀਂ ਕਰੋ ਕੁਛ ਵੀ, ਕਹਿੰਦੇ ਵੈਂਟੀਲੇਟਰ 'ਤੇ ਲਾ ਦਈਏ, ਅਸੀਂ ਕਿਹਾ ਲਾ ਦਿਓ। ਪਰ ਦਸਾਂ ਕੁ ਮਿੰਟਾਂ ਬਾਅਦ ਸਾਨੂੰ ਫੇਰ ਸੱਦ ਸੱਦ ਲਿਆ ਡਾਕਟਰ ਸਾਹਿਬ, ਕਹਿੰਦੇ ਵੀ ਬਹੁਤ ਵਧੀਆ ਡਾਕਟਰ ਸਾਹਿਬ ਸੀਗੇ ਸਰਦਾਰ, ਉਹ ਕਹਿੰਦੇ ਵੀ ਨਹੀਂ ਸੌਰੀ, ਤੇ ਉਹ ਸਟੇਟ ਹੋ ਗਈ ਸੀ ਲਾਈਨ ਉਹਨਾਂ ਦੀ ਹਾਰਟ ਵਾਲੀ। ਤੇ ਬਸ ਆਹ ਗੱਲ ਹੋਈ, ਹੋਰ ਤਾਂ ਕੁਛ ਵੀ ਨਹੀਂ ਹੋਇਆ।
ਤੁਸੀਂ ਹੁਣ ਕੀ ਕਾਰਵਾਈ ਦੀ ਮੰਗ ਕਰਦੇ ਹੋ, ਕੀ ਲੱਗਦਾ ਤੁਹਾਨੂੰ?
ਦੇਖੋ ਮੈਡਮ, ਕਾਰਵਾਈ ਤਾਂ ਇੱਦਾਂ ਹੈ ਨਾ, ਕਾਰਵਾਈ ਤਾਂ ਚਲੋ ਉਸ ਨਾਲ ਤਾਂ ਦੌ ਚੱਲ ਗਿਆ ਬੰਦਾ, ਫਿਰ ਡਰਦਾ ਮਾਰਾ ਅੱਜ ਕੱਲ੍ਹ ਕਾਨੂੰਨ ਆ, ਕਹਿੰਦੇ ਡਰਦਾ ਦੌੜ ਗਿਆ, ਤੇ ਮੇਰੇ ਤੋਂ ਬਾਅਦ 'ਚ ਆ ਜਾਂਦਾ, ਸ਼ਾ- ਸਵੇਰ ਨੂੰ ਆ ਜਾਂਦੇ ਲੋਕਲ ਬੰਦਾ। ਮੈਨੂੰ ਜ- ਮੈਂ ਨਹੀਂ ਉਹਨੂੰ ਜਾਣਦਾ ਸੀ ਕਿ ਮੈਨੂੰ ਕੀ ਪਤਾ ਸੜਕ ਤੇ ਪੰਜਾਹ ਗੱਡੀਆਂ ਲੰਘਦੀਆਂ ਹਰਾ, ਉਹ ਤਾਂ ਜਾਣਦਾ ਹੀ ਸੀ ਸਾਨੂੰ। ਢਾਈ ਤਿੰਨ ਕਿਲੋਮੀਟਰ ਤੇ ਪਿੰਡ ਆ ਹਨਾ, ਈਗੋ ਬੱਚਿਆਂ ਦੀ ਹੁੰਦੀ ਆ ਵੀ ਤੂੰ ਆਪਣੇ ਸਿਆਣੇ ਬੰਦੇ ਲੈ ਕੇ ਆ ਜਾ ਵੀ ਮੇਰੇ ਤੋਂ ਗਲਤੀ ਹੋ ਗਈ। ਤਾਂ ਉਹਨੇ ਕਿਹਾ ਵੀ ਹਿੱਟ ਕਰਕੇ ਜਿੱਦਾਂ ਆਮ ਲੋਕੀ ਆ, ਮੈਂ ਲੱਭਣਾ ਹੀ ਨਹੀਂ। ਉਹ ਤਾਂ ਵੀ ਜਦੋਂ ਪੁਲਿਸ ਨੇ ਗਲ 'ਚ ਜਾ ਕੇ ਫੰਦਾ ਪਾਇਆ ਫੇਰ ਪਤਾ ਲੱਗਾ। ਤੇ ਬਾਕੀ ਪੁਲਿਸ ਦਾ ਬਹੁਤ ਵਧੀਆ ਰਿਹਾ।
ਕਹਿੰਦੇ ਦੋ ਤਿੰਨ ਦਿਨ ਉਹਨੇ ਆਪਣੀ ਗੱਡੀ ਗੈਰਾਜ ਵਿੱਚ ਲੁਕੋ ਕੇ ਰੱਖੀ।
ਗੈਰੇਜ ਵਿੱਚ ਲੁਕੋ ਕੇ ਰੱਖੀ, ਇੱਥੇ ਹੀ ਫਿਰਦਾ ਰਿਹਾ, ਸਾਡੇ ਲਾਗੇ ਲਾਗੇ ਫਿਰਦਾ ਰਿਹਾ ਸਕੂਟਰ ਤੇ।
ਸਾਨੂੰ ਵੀ ਪਤਾ ਲੱਗ ਹੀ ਜਾਂਦਾ ਬਾਅਦ 'ਚ।
ਹੂੰ ਹੂੰ
ਤੇ ਬਾਕੀ ਜੀ
ਪਰ ਮਾਫੀ ਹਜੇ ਤੱਕ ਨਹੀਂ ਮੰਗੀ ਪਰਿਵਾਰ ਤੋਂ ਉਸਨੇ?
ਨਹੀਂ ਜੀ, ਹੁਣ ਤਾਂ ਉਹ ਮਾਫੀ ਕੀ ਮੰਗਣੀ ਆ, ਨਾ ਮੇਰਾ ਵੱਸ ਆ ਨਾ ਉਹਦਾ, ਉਹ ਤਾਂ ਉਹ ਤੇ ਕੇਸ ਪੈ ਗਿਆ, ਉਹ ਤਾਂ ਅੰਦਰ ਚਲ ਗਿਆ ਹਨਾ।
ਹੂੰ
ਬਾਕੀ ਅਸੀਂ ਉਹ ਤੋਂ ਕੀ ਹੁਣ ਮਾਫੀ ਮੰਗਾਉਣੀ ਆ ਤੇ ਕੀ ਕਰਨੀ, ਉਹਦਾ ਪ੍ਰਸ਼ਾਸਨ ਜਿਹੜੀ ਕਾਰਵਾਈ ਕਰਦਾ ਉਹ ਆਪਣੀ ਕਰੂਗਾ।
ਹੁਣ ਤੁਸੀਂ ਇਸ ਕੇਸ ਦੀ ਕਾਰਵਾਈ ਅੱਗੇ ਕਰੋਗੇ, ਕੰਟੀਨਿਊਟੀ ਚ ਕਰੋਗੇ?
ਕੰਟੀਨਿਊਟੀ ਜੀ ਬਿਲਕੁਲ, ਸਾਰਿਆਂ ਨੂੰ ਉਹਨੂੰ ਪਤਾ ਲੱਗੇ ਜੋ ਵੀ ਕੁਛ ਆ, ਜਿੰਨੇ ਵੀ ਗੱਡੀਆਂ ਚਲਾਉਂਦੇ ਆ, ਲੋਕਲ ਗੱਡੀ ਆ, ਸੌ ਤੋਂ ਉੱਪਰ ਗੱਡੀ ਫਾਰਚੂਨਰ, ਕੋਈ ਇਹ ਕੋਈ ਇਹ ਥੋੜ੍ਹਾ ਵੀ ਫਿਰ ਕੰਨ ਨੂੰ ਫੋਨ ਲੱਗਣਾ ਲਾ ਕੇ, ਇਹ ਕੀੜੀਆਂ ਕਾਢੇ ਥੋੜ੍ਹਾ ਕੋਈ ਦੁਨੀਆ ਤੁਰੀ ਫਿਰਦੀ।
ਜੀ ਹਾਂ
ਚਲੋ ਉਹ ਤਾਂ ਬਾਪੂ ਜੀ ਸੀ, ਕੋਈ ਜਿਹੜੇ ਮਾਤੜੇ ਦਾ ਹੋਏ ਹਿੱਟ ਐਂਡ ਰਨ ਹੁੰਦੇ ਆ, ਉਹਨਾਂ ਦੇ ਕੇਸ ਹੀ ਨਹੀਂ ਲੱਭ ਰਹੇ ਹਨਾ।
ਜੀ।
ਉਹ ਵਿਚਾਰੇ ਕਹਿੰਦੇ ਗੱਲ ਹੀ ਛੱਡੋ, ਚੱ ਦੱਬ ਲਓ ਗੱਲ। ਇਹ ਤਾਂ ਥੋੜ੍ਹਾ ਜਿਹਾ ਸਮਝਣਾ ਚਾਹੀਦਾ ਬੰਦੇ ਨੂੰ। ਇਹ ਬੰਦੇ ਜਿਹੜੇ ਐਨ ਆਰ ਆਈ ਦਸ ਦਿਨ ਹੋਏ ਕੈਨੇਡਾ ਤੋਂ ਆਇਆਂ ਨੂੰ, ਕੈਨੇਡਾ 'ਚ ਕਿੱਦਾਂ ਕਾਨੂੰਨ ਫਾਲੋ ਕਰਦੇ ਆ
ਬਿਲਕੁਲ।
ਹਨਾ, ਇੱਥੇ ਆ ਕੇ ਫੇਰ ਉੱਦਾਂ ਹੀ ਹੋ ਜਾਂਦੇ ਆ। ਇਸ ਕਰਕੇ ਉਹਨਾਂ ਨੂੰ ਵੀ ਚਲੋ ਇੱਥੇ ਵੀ ਕਾਨੂੰਨ ਆ, ਕੋਈ ਦੇਸ਼ ਆ, ਇਹ ਚਾਹੀਦੀ ਆ ਇਹਨਾਂ ਨੂੰ। ਹਾਂਜੀ।
ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਕਰਨ ਦੇ ਲਈ। ਸੋ ਤੁਸੀਂ ਵੇਖ ਰਹੇ ਸੀ ਸਾਡੇ ਨਾਲ ਇਸ ਵੇਲੇ ਅ, ਸਰਦਾਰ ਫੌਜਾ ਸਿੰਘ ਦੇ ਸਭ ਤੋਂ ਛੋਟੇ ਪੁੱਤਰ, ਅ, ਜਿਹੜੇ ਕਿ ਉਹਨਾਂ ਦੇ ਕੋਲ ਰਹਿੰਦੇ ਸੀ, ਤੇ ਉਹਨਾਂ ਦਾ ਜਿਹੜਾ ਦਰਦ ਹੈ ਉਹਨਾਂ ਦੀ ਗੱਲਬਾਤ ਦੇ ਵਿੱਚ ਕਿਵੇਂ ਝਲਕਿਆ ਕਿ ਇਸ ਗੱਲ ਦਾ ਬੜਾ ਦੁੱਖ ਹੈ ਪਰਿਵਾਰ ਨੂੰ ਕਿ ਹਿੱਟ ਐਂਡ ਰਨ the case ਇਹ ਕਿਉਂ ਬਣਿਆ। ਆਖਰਕਾਰ ਜੇਕਰ ਗਲਤੀ ਹੋਈ ਹੈ ਤੇ ਉਸ ਗਲਤੀ ਨੂੰ ਮੌਕੇ ਤੇ ਸੁਧਾਰਿਆ ਵੀ ਜਾ ਸਕਦਾ ਸੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।